ਸਤਿ ਸ਼੍ਰੀ ਅਕਾਲ ਦੋਸਤੋ, ਚਮਕੀਲੇ ਨੇ ਸੰਨੀ ਦਿਓਲ ਨੂੰ ਪੈਰਾਂ ਦੇ ਵਿੱਚ ਰੋਲ ਦਿੱਤਾ ਸੀਗਾ, ਐਡੀ ਤਕੜੀ ਚੜ੍ਹਾਈ। ਅੱਜ ਮੈਂ ਜਿਹੜੀ ਤੁਹਾਨੂੰ ਜਾਣਕਾਰੀ ਦੇਣ ਲੱਗਾ ਨਾ, ਜਿਨ੍ਹਾਂ ਦਿਨਾਂ 'ਚ ਸੰਨੀ ਦਿਓਲ ਫੁੱਲ ਚੜ੍ਹਿਆ ਹੋਇਆ ਸੀਗਾ, ਰਾਜ ਕਰ ਰਿਹਾ ਸੀ ਇੰਡਸਟਰੀ ਤੇ, ਉਧਰੋਂ ਚਮਕੀਲਾ ਪੰਜਾਬੀ ਇੰਡਸਟਰੀ ਦੇ ਗੀਤਾਂ ਦੇ ਵਿੱਚ ਪੂਰੀ ਧਮਾਲ ਪਾ ਰਿਹਾ ਸੀਗਾ। ਉਸ ਸਮੇਂ ਕਹਿੰਦੇ ਬਾਹਰਲੇ ਮੁਲਕ ਦੇ ਵਿੱਚ ਕਹਿੰਦੇ ਸ਼ੋਅ ਰੱਖਿਆ ਸੀਗਾ, ਜਿੱਥੇ ਕਿ ਚਮਕੀਲੇ ਦਾ ਸ਼ੋਅ ਵੀ ਉਸੇ ਦਿਨ ਦਾ ਸੀ, ਉਧਰੋਂ ਸੰਨੀ ਦਿਓਲ ਦਾ ਸ਼ੋਅ ਵੀ ਉੱਥੇ ਉਸੇ ਦਿਨ ਦਾ ਸੀ। ਜਦੋਂ ਪਤਾ ਲੱਗਾ ਵੀ ਚਮਕੀਲੇ ਦਾ ਸ਼ੋਅ ਵੀ ਬਾਹਰਲੇ ਮੁਲਕ 'ਚ ਉਸੇ ਦਿਨ ਦਾ, ਤਾਂ ਕਹਿੰਦੇ ਜਿਹੜੇ ਸੰਨੀ ਦਿਓਲ ਦੇ ਸੀਗੇ ਨਾ ਪ੍ਰਮੋਟਰ, ਉਹਨਾਂ ਨੂੰ ਤਾਂ ਪੈ ਗਿਆ ਫਿਕਰ। ਉਹ ਕਹਿੰਦੇ ਇਹ ਤਾਂ ਲੋਕਾਂ ਨੇ ਚਮਕੀਲੇ ਵੱਲ ਨੂੰ ਚੱਲ ਜਾਣਾ, ਆਉਣਾ ਕਿਸੇ ਨੇ ਨਹੀਂ ਹੈ। ਤੇ ਗੱਲ ਕਾਹਦੀ ਜੀ, ਪੰਜਾਬੀ ਫੈਨ ਫੋਲੋਇੰਗ ਚਮਕੀਲੇ ਦੀ ਤੇ ਚਲੋ ਪੰਜਾਬੀ ਹੀ ਜ਼ਿਆਦਾ ਬਾਹਰਲੇ ਮੁਲਕਾਂ ਦੇ ਵਿੱਚ ਹੈਗੇ ਆ, ਜਿਹੜੇ ਕਿ ਸੰਨੀ ਦਿਓਲ ਹੋਣੀ ਵੀ ਪੰਜਾਬੀ ਹੋਣ ਦੇ ਨਾਤੇ ਉਹਨਾਂ ਦਿਨਾਂ 'ਚ ਨਾ ਤਾਂ, ਪਰ ਹੋਇਆ ਕੀ, ਚਮਕੀਲੇ ਦੀ ਚੜ੍ਹਤ ਅੱਗੇ ਸੰਨੀ ਦਿਓਲ ਫਿੱਕਾ ਪੈ ਗਿਆ। ਸੰਨੀ ਦਿਓਲ ਦੇ ਪ੍ਰੋਗਰਾਮ ਕੈਂਸਲ ਕਰਨੇ ਪੈ ਗਏ ਤੇ ਸੰਨੀ ਦਿਓਲ ਨੂੰ ਮੂੰਹ ਦੀ ਖਾਣੀ ਪਈ। ਤੇ ਸੰਨੀ ਦਿਓਲ ਪੁੱਛੇ ਕਹਿੰਦੇ ਆਪਣੀ ਇਹਨਾਂ ਤੋਂ ਵੀ ਕਿਹੜਾ ਐਡਾ ਫਨਕਾਰ ਜਿਹੜਾ ਜਿਹਦੇ ਕਰਕੇ ਤੁਸੀਂ ਕਿਹਾ ਵੀ ਮੇਰੇ ਸ਼ੋਅ ਉੱਤੇ ਦੁਨੀਆ ਨਹੀਂ ਪਹੁੰਚਣੀ, ਲੋਕ ਨਹੀਂ ਪਹੁੰਚਣੇ। ਤੇ ਉਹਨਾਂ ਨੇ ਫਿਰ ਦੱਸਿਆ ਸੀ, ਕਹਿੰਦੇ ਵੀ ਅਮਰ ਸਿੰਘ ਚਮਕੀਲੇ ਦੇ ਸ਼ੋਅ ਵੀ ਤੇ ਅੱਜ ਦੇ ਦਿਨ ਹੀ ਆ ਜਿਹੜੇ ਦਿਨ ਤੁਹਾਡਾ, ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਜੇ ਇੱਕੋ ਦਿਨ ਜੋ ਰੱਖ ਲੈ, ਦੁਨੀਆ ਨੇ ਆਉਣਾ ਹੀ ਨਹੀਂ, ਟਿਕਟਾਂ ਨਹੀਂ ਜਾਣੀਆਂ ਸਾਡੀਆਂ, ਤਾਂ ਕਰਕੇ ਇੰਨੀ ਚੜ੍ਹਤ ਸੀਗੀ। ਤਾਂ ਕਰਕੇ ਕਹਿੰਦੇ ਸੰਨੀ ਦਿਓਲ ਨੂੰ ਵੀ ਜਾਣੀ ਕਿ ਪਿੱਛੇ ਸਿੱਟ ਦਿੱਤਾ ਸੀਗਾ ਚਮਕੀਲੇ ਦੀ ਚੜ੍ਹਾਈ ਨੇ ਬਾਬਿਓ। ਤੇ ਅਗਲੀ ਵੀਡੀਓ 'ਚ ਹੋਰ ਜਾਣਕਾਰੀ ਮੈਂ ਇਹਦੇ ਰਿਲੇਟਡ ਦੇਵਾਂਗਾ ਤੁਹਾਨੂੰ। ਸੋ ਧੰਨਵਾਦ।